ਅੱਜ ਜਿਹੜੀ ਸੱਚੀ ਘਟਨਾ ਲੈ ਕੇ ਤੁਹਾਡੇ ਸਾਹਮਣੇ ਮੈਂ ਹਾਜ਼ਰ ਹੋਇਆ ਹਾਂ, ਇਹ ਸੁਣ ਕੇ ਤੁਹਾਡੇ ਵੀ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਵੇਗੀ ਕਿ ਕੋਈ ਆਪਣੇ ਲਾਲਚ ਪਿੱਛੇ ਐਨੀ ਕਿਸੇ ਹੱਦ ਤੱਕ ਗਿਰ ਸਕਦਾ ਆ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੈਂਡੀ। ਰੋਜ਼ ਸੱਚੀਆਂ ਤੇ ਨਵੀਆਂ ਕਹਾਣੀਆਂ ਸੁਣਨ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ। ਸਵਰਾਜ ਕੌਰ ਸਵਰਾਜ ਕੌਰ ਦਾ ਵਿਆਹ ਅਕਬਰਪੁਰ ਕਪੂਰਥਲਾ ਜ਼ਿਲ੍ਹੇ ਦੇ ਵਿੱਚ ਦਰਸ਼ਨ ਸਿੰਘ ਦੇ ਨਾਲ ਹੋਇਆ ਹੁੰਦਾ ਆ। ਜੋ ਦਰਸ਼ਨ ਸਿੰਘ ਸੀ, ਇਸ ਦੀ ਕਾਫੀ ਸਮਾਂ ਪਹਿਲਾਂ ਮੌਤ ਹੋ ਚੁੱਕੀ ਸੀ। ਇਸ ਦੇ ਘਰ ਦੇ ਵਿੱਚ ਇਸ ਦੀਆਂ ਦੋ ਨੂੰਹਾਂ ਰਹਿ ਰਹੀਆਂ ਸੀ ਤੇ ਇਸ ਦੇ ਜੋ ਦੋ ਬੇਟੇ ਸੀ, ਕਮਲਜੀਤ ਸਿੰਘ ਤੇ ਸੰਦੀਪ ਸਿੰਘ, ਉਹ ਦੋਨੋਂ ਵਿਦੇਸ਼ ਦੇ ਵਿੱਚ ਰਹਿੰਦੇ ਸੀ। ਤਾਂ ਹੁਣ ਕੀ ਹੁੰਦਾ ਹੈ ਕਿ ਤਿੰਨ ਚਾਰ ਫਰਵਰੀ ਦੀ ਦਰਮਿਆਨੀ ਰਾਤ ਇਹਨਾਂ ਦੇ ਘਰ ਦੇ ਵਿੱਚ ਜੋ ਇਸ ਦੀਆਂ ਨੂੰਹਾਂ ਸੀ, ਉਹ ਕੋਠੇ ਦੇ ਉੱਤੇ ਚੜ੍ਹ ਕੇ ਰੌਲਾ ਪਾਉਣਾ ਸ਼ੁਰੂ ਕਰ ਦਿੰਦੀਆਂ ਨੇ, ਉਹ ਚੀਕਾਂ ਮਾਰਨੀਆਂ ਸ਼ੁਰੂ ਕਰ ਦਿੰਦੀਆਂ ਨੇ। ਅਸਲ ਦੇ ਵਿੱਚ ਉਹ ਮਦਦ ਦੇ ਲਈ ਚੀਕਾਂ ਮਾਰਨੀਆਂ ਹੁੰਦੀਆਂ ਨੇ। ਹੁਣ ਜੋ ਦਿਨ ਸੀ, ਇਹ ਕਾਫੀ ਠੰਡ ਦੇ ਦਿਨ ਹੁੰਦੇ ਨੇ, ਪਰ ਫਿਰ ਵੀ ਆਲੇ ਦੁਆਲੇ ਜਦ ਲੋਕ ਇਹ ਚੀਕਾਂ ਸੁਣਦੇ ਨੇ ਤਾਂ ਉਹ ਲੋਕ ਘਰਾਂ ਦੇ ਵਿੱਚੋਂ ਨਿਕਲ ਕੇ ਆਉਂਦੇ ਨੇ ਤੇ ਇਹਨਾਂ ਦੇ ਘਰ ਪਹੁੰਚ ਜਾਂਦੇ ਨੇ ਤੇ ਉਹ ਆ ਕੇ ਜੋ ਉੱਥੇ ਮੰਜ਼ਰ ਦੇਖਦੇ ਨੇ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਹੁਣ ਜਦੋਂ ਲੋਕ ਇਹਨਾਂ ਦੇ ਘਰ ਦੇ ਵਿੱਚ ਪਹੁੰਚਦੇ ਨੇ ਤਾਂ ਉਹ ਘਰ ਦੇ ਵਿੱਚ ਦੇਖਦੇ ਨੇ ਕਿ ਜੋ ਸਵਰਾਜ ਕੌਰ ਹੁੰਦੀ ਹੈ, ਉਹ ਬੈੱਡ ਦੇ ਉੱਤੇ ਪਈ ਹੁੰਦੀ ਹੈ, ਪਰ ਉਹ ਜਿਉਂਦੀ ਨਹੀਂ ਹੁੰਦੀ, ਉਹ ਮਰ ਚੁੱਕੀ ਹੁੰਦੀ ਹੈ। ਤੋ ਜੋ ਇਹਨਾਂ ਦੀਆਂ ਨੂੰਹਾਂ ਸੀ, ਰਾਜਿੰਦਰ ਕੌਰ ਤੇ ਰਾਜਵੀਰ ਕੌਰ, ਇਹ ਦੋਨੋਂ ਹੀ ਰੋ ਰਹੀਆਂ ਹੁੰਦੀਆਂ ਨੇ। ਇਹਨਾਂ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਹੁੰਦਾ ਹੈ ਤੇ ਇਹ ਡਰ ਤੇ ਸਹਿਮ ਦੇ ਮਾਹੌਲ ਦੇ ਵਿੱਚ ਹੁੰਦੀਆਂ ਨੇ। ਤਾਂ ਉੱਥੋਂ ਕੋਈ ਪੁਲਿਸ ਨੂੰ ਵੀ ਫੋਨ ਕਰ ਦਿੰਦਾ ਹੈ ਤੇ ਜੋ ਇਹ ਸਵਰਾਜ ਕੌਰ ਸੀ, ਇਸ ਦੇ ਭਰਾ ਪ੍ਰਿਤਪਾਲ ਸਿੰਘ ਨੂੰ ਵੀ ਫੋਨ ਕਰ ਦਿੰਦਾ ਹੈ। ਤੇ ਹੁਣ ਜੋ ਇਸ ਦਾ ਭਰਾ ਸੀ, ਉਹ ਵੀ ਉੱਥੇ ਪਹੁੰਚ ਜਾਂਦਾ ਹੈ ਤੇ ਪੁਲਿਸ ਵਾਲੇ ਵੀ ਉੱਥੇ ਪਹੁੰਚ ਜਾਂਦੇ ਨੇ। ਤਾਂ ਹੁਣ ਜੋ ਇਹ ਦੋਨੋਂ ਨੂੰਹਾਂ ਸੀ, ਇਹਨਾਂ ਤੋਂ ਪੁੱਛਦੇ ਨੇ, ਜੋ ਪੁਲਿਸ ਵਾਲੇ ਸੀ ਇਹਨਾਂ ਨੂੰ ਪੁੱਛਦੇ ਨੇ ਕਿ ਆਖਿਰਕਾਰ ਇੱਥੇ ਹੋਇਆ ਕੀ ਹੈ। ਤਾਂ ਫਿਰ ਇਹ ਅੱਗੇ ਜੋ ਕਹਾਣੀ ਦੱਸਦੀਆਂ ਨੇ, ਇਹ ਕਹਿੰਦੀਆਂ ਨੇ ਕਿ ਅਸੀਂ ਰਾਤ ਨੂੰ ਰੋਟੀ ਖਾ ਕੇ ਪਏ ਸੀ ਤਾਂ ਘਰ ਦੇ ਵਿੱਚ ਕੁਝ ਜੋ ਸ਼ਖਸ ਸੀ, ਕੁਝ ਲੁਟੇਰੇ, ਨਕਾਬਪੋਸ਼ ਲੁਟੇਰੇ ਘਰ ਦੇ ਵਿੱਚ ਦਾਖਲ ਹੋਏ ਤੇ ਉਹਨਾਂ ਨੇ ਆਉਂਦੇ ਸਾਰ ਹੀ ਜੋ ਤਿਜੋਰੀ ਸੀ ਜਾਂ ਅਲਮਾਰੀਆਂ ਸੀ, ਉਹਨਾਂ ਦੇ ਤਾਲੇ ਭੰਨਣੇ ਸ਼ੁਰੂ ਕਰ ਦਿੱਤੇ। ਤਾਂ ਜੋ ਮੰਮੀ ਜੀ ਸੀ ਸਵਰਾਜ ਕੌਰ, ਉਹਨਾਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹ ਉਹਨਾਂ ਦਾ ਵਿਰੋਧ ਕਰ ਰਹੇ ਸੀ, ਤਾਂ ਫਿਰ ਉਹਨਾਂ ਨੇ ਉਸ ਦੇ ਉੱਤੇ ਵਾਰ ਕਰਨੇ ਸ਼ੁਰੂ ਕਰ ਦਿੱਤੇ। ਉਹ ਸਾਡੇ ਉੱਤੇ ਵੀ ਚਾਕੂਆਂ ਦੇ ਨਾਲ ਵਾਰ ਕਰ ਰਹੇ ਸੀ ਤੇ ਸਾਡੇ ਹੱਥਾਂ ਦੇ ਉੱਤੇ ਵੀ ਨਿਸ਼ਾਨ ਨੇ ਤੇ ਅਸੀਂ ਕਿਸੇ ਤਰੀਕੇ ਨਾਲ ਉਹਨਾਂ ਕੋਲੋਂ ਬਚ ਕੇ ਭੱਜ ਕੇ ਕਿਸੇ ਦੂਸਰੇ ਕਮਰੇ ਦੇ ਵਿੱਚ ਜਾ ਕੇ ਅੰਦਰੋਂ ਦਰਵਾਜ਼ਾ ਬੰਦ ਕਰ ਲਿਆ। ਤੇ ਫਿਰ ਜਦੋਂ ਉਹ ਥੋੜੀ ਦੇਰ ਬਾਅਦ ਉਹ ਚਲੇ ਗਏ ਤਾਂ ਅਸੀਂ ਬਾਹਰ ਆ ਕੇ ਦੇਖਿਆ ਤਾਂ ਜੋ ਮੰਮੀ ਜੀ ਸੀ, ਉਹ ਬੈੱਡ ਦੇ ਉੱਤੇ ਪਏ ਸੀ ਤੇ ਪਰ ਉਹਨਾਂ ਦੇ ਸਾਹ ਨਹੀਂ ਚੱਲ ਰਹੇ ਸੀ। ਇਹ ਦੋਨੋਂ ਨੂੰਹਾਂ ਰਾਜਿੰਦਰ ਕੌਰ ਤੇ ਰਾਜਵੀਰ ਕੌਰ ਕਾਫੀ ਡਰੀਆਂ ਤੇ ਸਹਿਮੀਆਂ ਹੋਈਆਂ ਹੁੰਦੀਆਂ ਨੇ, ਪਰ ਪੁਲਿਸ ਵਾਲਿਆਂ ਨੇ ਤਾਂ ਆਪਣੀ ਕਾਰਵਾਈ ਕਰਨੀ ਹੁੰਦੀ ਹੈ। ਹੁਣ ਜਦੋਂ ਇਹ ਇਹ ਸਾਰੀ ਕਹਾਣੀ ਪੁਲਿਸ ਵਾਲਿਆਂ ਨੂੰ ਦੱਸਦੀਆਂ ਨੇ ਤਾਂ ਪੁਲਿਸ ਵਾਲਿਆਂ ਨੂੰ ਵੀ ਸ਼ਾਇਦ ਇਹੀ ਲੱਗਦਾ ਹੈ ਉਦੋਂ ਕਿ ਸ਼ਾਇਦ ਕੋਈ ਇੱਥੇ ਲੁੱਟ ਦੀ ਨੀਅਤ ਦੇ ਨਾਲ ਆਇਆ ਸੀ ਤੇ ਉਹਨਾਂ ਦੇ ਰਸਤੇ ਦੇ ਵਿੱਚ ਜੋ ਵੀ ਰੋੜਾ ਬਣਿਆ, ਉਹ ਉਸ ਨੂੰ ਮੌਤ ਦੇ ਘਾਟ ਉਤਾਰ ਗਏ ਤੇ ਜੇ ਹੋ ਸਕੇ ਇਹਨਾਂ ਨੂੰ ਵੀ ਉਹ ਜੇ ਇਹਨਾਂ ਦੇ ਹੱਥ ਲੱਗ ਜਾਂਦੀਆਂ ਤਾਂ ਇਹਨਾਂ ਨੂੰ ਮਾਰ ਸਕਦੇ ਸੀ, ਪਰ ਇਹ ਕਮਰੇ ਦੇ ਵਿੱਚ ਵੜ ਗਈਆਂ। ਪਰ ਫਿਰ ਵੀ ਜੇ ਉਹ ਹੋਰ ਲੌਕ ਤੋੜ ਸਕਦੇ ਸੀ ਤਾਂ ਕਮਰੇ ਦੇ ਦਰਵਾਜ਼ੇ ਦਾ ਲੌਕ ਤੋੜਨਾ ਵੀ ਕੋਈ ਬਹੁਤਾ ਮੁਸ਼ਕਿਲ ਨਹੀਂ ਸੀ। ਫਿਰ ਉਹਨਾਂ ਨੂੰ ਇਹ ਵੀ ਲੱਗਦਾ ਆ ਕਿ ਸ਼ਾਇਦ ਕੋਈ ਲੁੱਟ ਦੇ ਨੀਅਤ ਦੇ ਨਾਲ ਹੀ ਆਇਆ ਸੀ ਤੇ ਆਪਣਾ ਉਹ ਕਾਰਾ ਕਰਕੇ ਚਲਿਆ ਗਿਆ। ਪਰ ਉਧਰ ਜੋ ਸਵਰਾਜ ਕੌਰ ਦਾ ਭਰਾ ਪ੍ਰਿਤਪਾਲ ਸੀ, ਉਹ ਇਹ ਸਾਰੀ ਗੱਲ ਸੁਣ ਰਿਹਾ ਸੀ, ਧਿਆਨ ਨਾਲ ਸੁਣ ਰਿਹਾ ਸੀ। ਤਾਂ ਫਿਰ ਬਾਅਦ ਵਿੱਚ ਉਹ ਪੁਲਿਸ ਵਾਲਿਆਂ ਨੂੰ ਕਹਿੰਦਾ ਆ ਕਿ ਮੈਨੂੰ ਇਹਨਾਂ ਦੋਨਾਂ ਦੀ ਗੱਲ ਦੇ ਉੱਤੇ ਯਕੀਨ ਨਹੀਂ ਹੈ। ਉਹ ਕਹਿੰਦਾ ਆ ਕਿ ਮੈਨੂੰ ਨਹੀਂ ਲੱਗਦਾ ਕਿ ਕਿਸੇ ਨੇ ਹੋਰ ਨੇ ਇਹ ਕੁਝ ਕੀਤਾ ਹੈ। ਉਸ ਨੂੰ ਇਹ ਸ਼ੱਕ ਸੀ ਕਿ ਇਹਨਾਂ ਦੋਨਾਂ ਨੂੰਹਾਂ ਨੇ ਹੀ ਇੱਥੇ ਕੁਝ ਕੀਤਾ ਹੈ, ਸ਼ਾਇਦ ਉਹਨਾਂ ਦੇ ਨਾਲ ਇੱਥੇ ਕੋਈ ਹੋਰ ਵਿੱਚ ਰਲਿਆ ਵੀ ਹੋ ਸਕਦਾ ਆ। ਹੁਣ ਜੋ ਪ੍ਰਿਤਪਾਲ ਸਿੰਘ ਨੇ ਪੁਲਿਸ ਨੂੰ ਬਿਆਨ ਦਿੱਤੇ ਸੀ, ਇਹ ਸ਼ੱਕ ਦੇ ਆਧਾਰ ਦੇ ਉੱਤੇ ਵੀ ਇੱਕ ਐਫ ਆਈ ਆਰ ਦਰਜ ਕਰ ਲਈ ਜਾਂਦੀ ਹੈ। ਤੇ ਉਧਰ ਜੋ ਇਕੱਤੀ ਸਾਲਾ ਰਜਿੰਦਰ ਕੌਰ ਸੀ ਤੇ ਤੀਹ ਸਾਲਾ ਰਾਜਵੀਰ ਕੌਰ ਸੀ, ਇਹਨਾਂ ਦੋਨਾਂ ਦਾ ਹੀ ਰੋ ਰੋ ਕੇ ਬਹੁਤ ਹੀ ਜ਼ਿਆਦਾ ਬੁਰਾ ਹਾਲ ਸੀ, ਇਹਨਾਂ ਦੀਆਂ ਅੱਖਾਂ ਸੁੱਜ ਚੁੱਕੀਆਂ ਸੀ। ਇਸ ਤੋਂ ਬਾਅਦ ਪੁਲਿਸ ਵਾਲੇ ਨਾਰਮਲ ਇਹਨਾਂ ਤੋਂ ਪੁੱਛਗਿੱਛ ਕਰਦੇ ਨੇ, ਗੱਲਬਾਤ ਕਰਦੇ ਨੇ ਤੇ ਫਿਰ ਉਹ ਇੱਥੋਂ ਚਲੇ ਜਾਂਦੇ ਨੇ। ਤੇ ਫਿਰ ਇਸ ਤੋਂ ਬਾਅਦ ਦੂਸਰੇ ਦਿਨ ਪੁਲਿਸ ਵਾਲੇ ਫਿਰ ਇਹਨਾਂ ਦੇ ਘਰ ਪਹੁੰਚ ਜਾਂਦੇ ਨੇ ਤੇ ਫਿਰ ਉਹਨਾਂ ਤੋਂ ਫਿਰ ਪੁੱਛਗਿੱਛ ਕੀਤੀ ਜਾਂਦੀ ਹੈ। ਤਾਂ ਪੁਲਿਸ ਵਾਲੇ ਉਹਨਾਂ ਨੂੰ ਉਹ ਪੁੱਛਦੇ ਨੇ ਕਿ ਜਿਸ ਤਰ੍ਹਾਂ ਤੁਹਾਡੀ ਸੱਸ ਨੇ ਦਲੇਰੀ ਦਿਖਾਈ ਤੇ ਇਹਨਾਂ ਲੁਟੇਰਿਆਂ ਦਾ ਮੁਕਾਬਲਾ ਕੀਤਾ, ਕਿ ਤੁਸੀਂ ਨਹੀਂ ਉਹਨਾਂ ਦਾ ਮੁਕਾਬਲਾ ਕੀਤਾ? ਤਾਂ ਫਿਰ ਇਹ ਕਹਿੰਦੀਆਂ ਨੇ ਕਿ ਹਾਂ, ਅਸੀਂ ਵੀ ਉਹਨਾਂ ਦਾ ਮੁਕਾਬਲਾ ਕੀਤਾ, ਤਾਂ ਹੀ ਤਾਂ ਸਾਡੀਆਂ ਬਾਹਾਂ ਦੇ ਉੱਤੇ ਚਾਕੂਆਂ ਦੇ ਨਿਸ਼ਾਨ ਨੇ। ਉਹ ਕਹਿੰਦੀਆਂ ਨੇ ਕਿ ਜੋ ਇਹ ਲੁਟੇਰੇ ਆਏ ਸੀ, ਇਹ ਪੂਰਾ ਤਿਆਰ ਹੋ ਕੇ ਆਏ ਸੀ ਲੁੱਟ ਦੀ ਨੀਅਤ ਦੇ ਨਾਲ। ਉਹ ਕਿੰਨਾ ਕੁਝ ਤਾਂ ਘਰ ਤੋਂ ਸਮਾਨ ਲੈ ਗਏ ਨੇ, ਉਹ ਕਿੰਨੇ ਤੋਲੇ ਸੋਨਾ ਲੈ ਗਏ ਨੇ, ਇੱਕ ਆਈਫੋਨ ਲੈ ਗਏ ਨੇ ਤੇ ਉਹ ਮੰਮੀ ਜੀ ਨੂੰ ਵੀ ਖਤਮ ਕਰ ਗਏ ਨੇ। ਹੁਣ ਪੁਲਿਸ ਵਾਲੇ ਇੱਕ ਤੋਂ ਬਾਅਦ ਇੱਕ ਇਹਨਾਂ ਤੋਂ ਸਵਾਲ ਪੁੱਛਦੇ ਨੇ। ਉਹ ਇਹਨਾਂ ਨੂੰ ਕਹਿੰਦੇ ਨੇ ਕਿ ਜੋ ਲੁਟੇਰੇ ਆਏ ਸੀ, ਉਹਨਾਂ ਨੇ ਤੁਹਾਡੀ ਮਾਤਾ ਦੇ ਸਿਰ ਦੇ ਉੱਤੇ ਇੱਕ ਜ਼ੋਰਦਾਰ ਰੌਡ ਦੇ ਨਾਲ ਵਾਰ ਕੀਤਾ ਤੇ ਉਹ ਤੁਹਾਨੂੰ ਇਸ ਤਰ੍ਹਾਂ ਕਿਵੇਂ ਛੱਡ ਗਏ, ਤੁਹਾਡੇ ਤੇ ਇੰਨੀ ਰਹਿਮਦਿਲੀ ਉਹਨਾਂ ਨੇ ਕਿਉਂ ਦਿਖਾਈ? ਤੇ ਫਿਰ ਜਦੋਂ ਇਹ ਸਵਾਲ ਉਹ ਪੁੱਛਦੇ ਨੇ ਤਾਂ ਫਿਰ ਇਹ ਦੋਨੋਂ ਇੱਕ ਦੂਜੇ ਦੇ ਵੱਲ ਦੇਖਦੀਆਂ ਨੇ। ਹੁਣ ਜਿਵੇਂ ਪੁਲਿਸ ਵਾਲਿਆਂ ਦਾ ਜੋ ਕੰਮ ਹੈ, ਇਹ ਰੋਜ਼ ਦਾ ਕੰਮ ਹੈ ਮੁਜਰਿਮਾਂ ਨੂੰ ਸਵਾਲ ਪੁੱਛਣੇ, ਤਾਂ ਫਿਰ ਉਹਨਾਂ ਦੇ ਮਨ ਦੇ ਵਿੱਚ ਇੱਕ ਡਾਊਟ ਆ ਜਾਂਦਾ ਹੈ ਕਿ ਇੱਥੇ ਕੁਝ ਨਾ ਕੁਝ ਦਾਲ ਦੇ ਵਿੱਚ ਕਾਲਾ ਜ਼ਰੂਰ ਹੈ। ਹੁਣ ਤੱਕ ਜੋ ਪੁਲਿਸ ਵਾਲੇ ਸੀ, ਇਹਨਾਂ ਤੋਂ ਇੱਕ ਪਿਆਰ ਦੇ ਨਾਲ ਤੇ ਨਰਮਾਈ ਦੇ ਨਾਲ ਪੁੱਛਗਿੱਛ ਕਰ ਰਹੇ ਸੀ। ਹੁਣ ਇਸ ਤੋਂ ਬਾਅਦ ਉਹ ਕੀ ਕਰਦੇ ਆ ਕਿ ਲੇਡੀ ਪੁਲਿਸ ਨੂੰ ਬੁਲਾਇਆ ਜਾਂਦਾ ਹੈ ਤੇ ਇਹਨਾਂ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ। ਤੇ ਫਿਰ ਜਦੋਂ ਸਖਤਾਈ ਕੀਤੀ ਜਾਂਦੀ ਹੈ ਤਾਂ ਫਿਰ ਜੋ ਇਹ ਇਕੱਤੀ ਸਾਲਾ ਰਜਿੰਦਰ ਕੌਰ ਸੀ, ਤਾਂ ਫਿਰ ਇਹ ਦੱਸਦੀ ਹੈ ਅੱਗੇ ਦਾ ਸਾਰਾ ਸੱਚ। ਤਾਂ ਫਿਰ ਇਹ ਦੱਸਦੀ ਹੈ ਕਿ ਉਸ ਦਾ ਜੋ ਪਤੀ ਹੈ ਉਹ ਇੰਗਲੈਂਡ ਦੇ ਵਿੱਚ ਰਹਿੰਦਾ ਆ, ਉਹ ਵੀ ਉਸਦੇ ਕੋਲ ਗਈ ਸੀ, ਪਰ ਉੱਥੇ ਉਸਦੀ ਉਸਦੇ ਨਾਲ ਨਹੀਂ ਬਣੀ, ਉਹਨਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਝਗੜੇ ਹੋਣ ਲੱਗੇ ਤੇ ਫਿਰ ਉਹ ਇੰਗਲੈਂਡ ਤੋਂ ਵਾਪਸ ਆ ਜਾਂਦੀ ਹੈ। ਉਹ ਜਦੋਂ ਵਾਪਸ ਆਉਂਦੀ ਹੈ ਤਾਂ ਉਹ ਸੋਚਦੀ ਸੀ ਕਿ ਉਹ ਪੇਕੇ ਘਰ ਦੇ ਵਿੱਚ ਆਪਣੇ ਰਹੇਗੀ, ਪਰ ਉਸਦੀ ਜੋ ਸੱਸ ਸਵਰਾਜ ਕੌਰ ਸੀ, ਉਹ ਉਸ ਨੂੰ ਕਹਿੰਦੀ ਹੈ ਕਿ ਕਿਉਂ ਤੂੰ ਪੇਕੇ ਘਰ ਕਿਉਂ ਰਹਿਣਾ ਹੈ, ਤੂੰ ਆਪਣੇ ਘਰ ਦੇ ਵਿੱਚ ਰਹਿ, ਮੈਂ ਇੱਥੇ ਇਕੱਲੀ ਰਹਾਂਗੀ, ਤੂੰ ਇੱਥੇ ਮੇਰੇ ਨਾਲ ਹੀ ਰਹਿ। ਤਾਂ ਫਿਰ ਉਹ ਇੱਥੇ ਆਪਣੇ ਸਹੁਰੇ ਘਰ ਦੇ ਵਿੱਚ ਹੀ ਰਹਿਣ ਲੱਗਦੀ ਹੈ। ਤੇ ਫਿਰ ਇੱਥੇ ਇੱਕ ਇਹਨਾਂ ਦੇ ਪਿੰਡ ਦਾ ਲੜਕਾ ਹੁੰਦਾ ਆ ਜਿਸ ਦਾ ਨਾਮ ਦਾ ਲੱਕੀ।
ਇਸ ਦੇ ਨਾਲ ਇਸ ਦੇ ਸੰਬੰਧ ਬਣ ਜਾਂਦੇ ਨੇ, ਇਹ ਇਸ ਨੂੰ ਮਿਲਣ ਜੁਲਣ ਲੱਗਦੀ ਹੈ। ਹੁਣ ਜਿਵੇਂ ਆਪਾਂ ਜਾਣਦੇ ਹਾਂ ਕਿ ਪਿੰਡਾਂ ਦੇ ਵਿੱਚ ਇਹ ਚੀਜ਼ਾਂ ਬਹੁਤੀ ਦੇਰ ਲੁਕੀਆਂ ਨਹੀਂ ਰਹਿੰਦੀਆਂ। ਹੁਣ ਪਿੰਡ ਦੇ ਵਿੱਚ ਵੀ ਕੁਝ ਲੋਕਾਂ ਨੂੰ ਪਤਾ ਲੱਗ ਜਾਂਦਾ ਆ। ਇਹ ਜੋ ਲੱਕੀ ਸੀ, ਇਸ ਨੂੰ ਮਿਲਣ ਲਈ ਆਉਂਦਾ ਤਾਂ ਫਿਰ ਜੋ ਇਸ ਦੀ ਸੱਸ ਸੀ ਉਹ ਇਤਰਾਜ਼ ਕਰਦੀ ਹੈ, ਉਸ ਦੇ ਨਾਲ ਇਸ ਦੀ ਬਹਿਸਬਾਜ਼ੀ ਹੁੰਦੀ ਹੈ। ਪਰ ਇਹ ਰਜਿੰਦਰ ਕੌਰ ਤੇ ਉਸ ਲੱਕੀ ਦਾ ਭੂਤ ਕੁਝ ਇਸ ਤਰ੍ਹਾਂ ਸਵਾਰ ਸੀ ਕਿ ਉਸ ਨੂੰ ਆਪਣੀ ਸੱਸ ਸਵਰਾਜ ਕੌਰ ਰਸਤੇ ਦਾ ਰੋੜਾ ਲੱਗਣ ਲੱਗੀ। ਰਜਿੰਦਰ ਕੌਰ ਦੱਸਦੀ ਹੈ ਕਿ ਹੁਣ ਜਦੋਂ ਲੱਕੀ ਕਦੇ ਵੀ ਇਹਨਾਂ ਦੇ ਘਰ ਦੇ ਵਿੱਚ ਉਸ ਨੂੰ ਮਿਲਣ ਦੇ ਲਈ ਆਉਂਦਾ ਤਾਂ ਉਸ ਦਿਨ ਇਹਨਾਂ ਦੇ ਘਰ ਦੇ ਵਿੱਚ ਬਹੁਤ ਹੀ ਜ਼ਿਆਦਾ ਲੜਾਈ ਝਗੜਾ ਤੇ ਕਲੇਸ਼ ਹੁੰਦਾ। ਉਧਰ ਦੂਜੇ ਪਾਸੇ ਜੋ ਉਸ ਦੀ ਦਰਾਣੀ ਸੀ, ਉਸ ਦਾ ਜੋ ਘਰ ਵਾਲਾ ਸੀ ਉਹ ਵੀ ਬਾਹਰ ਗਿਆ ਹੋਇਆ ਸੀ, ਉਹ ਫਰਾਂਸ ਦੇ ਵਿੱਚ ਗਿਆ ਹੋਇਆ ਸੀ ਲਗਭਗ ਦੋ ਹਜ਼ਾਰ ਗਿਆਰਾਂ ਤੋਂ। ਤੇ ਫਿਰ ਜਦੋਂ ਉਸ ਨੂੰ ਰਜਿੰਦਰ ਕੌਰ ਦੇ ਸੰਬੰਧਾਂ ਬਾਰੇ ਪਤਾ ਲੱਗਦਾ ਆ ਤਾਂ ਫਿਰ ਉਹ ਵੀ ਆਪਣਾ ਜੋ ਰਾਜ਼ ਇਸ ਦੇ ਅੱਗੇ ਖੋਲ੍ਹਦੀ ਹੈ, ਤਾਂ ਉਹ ਵੀ ਇਸ ਨੂੰ ਦੱਸਦੀ ਹੈ ਕਿ ਉਸ ਦੀ ਜ਼ਿੰਦਗੀ ਦੇ ਵਿੱਚ ਵੀ ਕੋਈ ਹੈ ਜਿਸ ਨੂੰ ਉਹ ਬਹੁਤ ਪਿਆਰ ਕਰਦੀ ਹੈ। ਤਾਂ ਫਿਰ ਇਹ ਆਪਸ ਦੇ ਵਿੱਚ ਸੋਚਦੀਆਂ ਨੇ ਕਿ ਇਹੋ ਜਿਹਾ ਕੀ ਕੀਤਾ ਜਾਵੇ ਕਿ ਅਸੀਂ ਦੋਨੋਂ ਆਸਾਨੀ ਦੇ ਨਾਲ ਆਪਣੇ ਆਸ਼ਕਾਂ ਨੂੰ ਮਿਲ ਸਕੀਏ, ਘਰ ਬੁਲਾ ਸਕੀਏ ਤੇ ਸਾਨੂੰ ਕੋਈ ਰੋਕਣ ਵਾਲਾ ਨਾ ਹੋਵੇ। ਤਾਂ ਫਿਰ ਇਹ ਦੋਨੋਂ ਕੀ ਕਰਦੀਆਂ ਨੇ ਕਿ ਆਪਣੀ ਸੱਸ ਨੂੰ ਇਹ ਰਾਤ ਨੂੰ ਖਾਣੇ ਦੇ ਵਿੱਚ ਨੀਂਦ ਦੀਆਂ ਗੋਲੀਆਂ ਪਾਉਣਾ ਸ਼ੁਰੂ ਕਰ ਦਿੰਦੀਆਂ ਨੇ। ਤਾਂ ਫਿਰ ਜਦੋਂ ਇਹਨਾਂ ਦੀ ਸੱਸ ਗੂੜ੍ਹੀ ਨੀਂਦ ਸੌਂ ਜਾਂਦੀ ਤਾਂ ਫਿਰ ਇਹ ਦੋਨੋਂ ਆਪਣੇ ਆਪਣੇ ਆਸ਼ਕਾਂ ਨੂੰ ਘਰ ਬੁਲਾਉਂਦੀਆਂ ਤੇ ਸਾਰੀ ਰਾਤ ਉਹਨਾਂ ਨਾਲ ਸਪੈਂਡ ਕਰਦੀਆਂ ਤੇ ਸੰਬੰਧ ਬਣਾਉਂਦੀਆਂ, ਤੇ ਸਵੇਰ ਹੁੰਦਿਆਂ ਸਾਰ ਹੀ ਉਹ ਇਹਨਾਂ ਦੇ ਘਰੋਂ ਨਿਕਲ ਜਾਂਦੇ। ਤੇ ਇਸ ਤਰ੍ਹਾਂ ਰੋਜ਼ ਰਾਤ ਨੂੰ ਇਹ ਦੋਨੋਂ ਆਪਣੀ ਸੱਸ ਨੂੰ ਖਾਣੇ ਦੇ ਵਿੱਚ ਨੀਂਦ ਦੀਆਂ ਗੋਲੀਆਂ ਪਾ ਕੇ ਦਿੰਦੀਆਂ ਰਹਿੰਦੀਆਂ ਨੇ। ਤਾਂ ਇਸ ਤਰ੍ਹਾਂ ਲਗਾਤਾਰ ਇਹ ਦਵਾਈ ਖਾਣ ਦੇ ਨਾਲ, ਗੋਲੀਆਂ ਖਾਣ ਦੇ ਨਾਲ ਸਵਰਾਜ ਕੌਰ ਦੀ ਜੋ ਤਬੀਅਤ ਸੀ ਇਹ ਖਰਾਬ ਰਹਿਣੀ ਸ਼ੁਰੂ ਹੋ ਜਾਂਦੀ ਹੈ। ਸਵਰਾਜ ਕੌਰ ਹੁਣ ਸਿਹਤ ਨਾ ਠੀਕ ਰਹਿਣ ਕਰਕੇ ਉਸ ਦਾ ਖਾਣਾ ਪੀਣਾ ਘਟ ਜਾਂਦਾ ਆ ਤੇ ਉਹ ਜਦੋਂ ਰਾਤ ਦੀ ਰੋਟੀ ਸੀ ਉਹ ਰਾਤ ਦੀ ਰੋਟੀ ਖਾਣਾ ਬੰਦ ਕਰ ਦਿੰਦੀ ਹੈ। ਇਸ ਤੋਂ ਬਾਅਦ ਜੋ ਇਹ ਦੋਨੋਂ ਰਜਿੰਦਰ ਕੌਰ ਤੇ ਰਾਜਦੀਪ ਕੌਰ ਸੀ, ਇਹਨਾਂ ਨੂੰ ਔਖਾ ਹੋ ਜਾਂਦਾ ਹੈ ਆਪਣੀ ਸੱਸ ਨੂੰ ਨੀਂਦ ਦੀਆਂ ਗੋਲੀਆਂ ਦੇਣਾ। ਇਸ ਦੇ ਪਿੱਛੇ ਸ਼ਾਇਦ ਇਹ ਵੀ ਕਾਰਨ ਹੋ ਸਕਦਾ ਹੈ ਕਿ ਸ਼ਾਇਦ ਇਸ ਦੀ ਸੱਸ ਨੂੰ, ਸਵਰਾਜ ਕੌਰ ਨੂੰ ਇਹਨਾਂ ਦੇ ਉੱਤੇ ਸ਼ੱਕ ਪੈ ਗਿਆ ਸੀ ਕਿ ਇਹ ਉਸ ਨੂੰ ਕੋਈ ਗੋਲੀਆਂ ਦੇ ਰਹੀਆਂ ਨੇ। ਤਾਂ ਫਿਰ ਹੁਣ ਇਹਨਾਂ ਦੇ ਮਿਲਣ ਦੇ ਉੱਤੇ ਰੋਕ ਲੱਗ ਜਾਂਦੀ ਹੈ। ਸਵਰਾਜ ਕੌਰ ਨੂੰ ਰਾਤ ਨੂੰ ਜ਼ਿਆਦਾ ਨੀਂਦ ਨਹੀਂ ਆਉਂਦੀ ਕਿਉਂਕਿ ਹੁਣ ਉਹ ਰਾਤ ਦਾ ਖਾਣਾ ਨਹੀਂ ਖਾ ਰਹੀ ਸੀ, ਤਾਂ ਇਸ ਕਰਕੇ ਉਸ ਨੂੰ ਗੋਲੀਆਂ ਵੀ ਨਹੀਂ ਦਿੱਤੀਆਂ ਜਾ ਸਕਦੀਆਂ ਸੀ। ਤਾਂ ਇਸ ਕਰਕੇ ਹੁਣ ਇਹ ਦੋਨੋਂ ਤੰਗ ਹੋ ਜਾਂਦੀਆਂ ਨੇ, ਆਪਸ ਦੇ ਵਿੱਚ ਸੋਚਦੀਆਂ ਨੇ ਕਿ ਕੀ ਇਸ ਤਰ੍ਹਾਂ ਦਾ ਕੀਤਾ ਜਾਵੇ ਕਿ ਸਾਨੂੰ ਆਪਣੇ ਆਸ਼ਕਾਂ ਨੂੰ ਮਿਲਣ ਤੋਂ ਕੋਈ ਵੀ ਰੋਕ ਨਾ ਸਕੇ ਤੇ ਅਸੀਂ ਆਪਣਾ ਰਾਤ ਸਾਰੀ ਸਾਰੀ ਰਾਤ ਉਹਨਾਂ ਨੂੰ ਮਿਲ ਸਕੀਏ। ਹੁਣ ਰਜਿੰਦਰ ਕੌਰ ਤੇ ਰਾਜਦੀਪ ਕੌਰ ਦੇ ਆਪਣੇ ਆਸ਼ਕਾਂ ਨੂੰ ਮਿਲਣ ਤੇ ਬਿਲਕੁਲ ਹੀ ਰੋਕ ਲੱਗ ਜਾਂਦੀ ਹੈ। ਤਾਂ ਹੁਣ ਜੋ ਰਜਿੰਦਰ ਕੌਰ ਸੀ ਇਹ ਆਪਣੇ ਆਸ਼ਕ ਲੱਕੀ ਦੇ ਨਾਲ ਗੱਲ ਕਰਦੀ ਹੈ ਤੇ ਉਸ ਨੂੰ ਕਹਿੰਦੀ ਹੈ ਕਿ ਕੁਝ ਨਾ ਕੁਝ ਹੱਲ ਕਰਨਾ ਪਵੇਗਾ। ਤਾਂ ਅੱਗੇ ਉਹ ਵੀ ਕਹਿੰਦਾ ਹੈ ਕਿ ਤੂੰ ਫਿਕਰ ਨਾ ਕਰ, ਕੁਝ ਕਰਦੇ ਹਾਂ। ਤਾਂ ਇਸ ਤੋਂ ਬਾਅਦ ਤਿੰਨ ਫਰਵਰੀ ਨੂੰ ਜੋ ਰਜਿੰਦਰ ਕੌਰ ਸੀ ਇਹ ਦਿਨ ਦੇ ਵਿੱਚ ਹੀ ਜੋ ਸਵਰਾਜ ਕੌਰ ਸੀ ਉਸਦੇ ਖਾਣੇ ਦੇ ਵਿੱਚ ਨੀਂਦ ਦੀਆਂ ਗੋਲੀਆਂ ਮਿਲਾ ਦਿੰਦੀ ਹੈ ਤੇ ਇਸ ਤੋਂ ਬਾਅਦ ਜਦੋਂ ਉਹ ਰਾਤ ਨੂੰ ਸੌਂ ਜਾਂਦੀ ਹੈ ਤੇ ਲੱਕੀ ਇਹਨਾਂ ਦੇ ਘਰ ਦੇ ਵਿੱਚ ਦਾਖਲ ਹੁੰਦਾ ਹੈ ਤੇ ਫਿਰ ਉਹ ਪਹਿਲਾਂ ਆ ਕੇ ਸਵਰਾਜ ਕੌਰ ਦਾ ਗਲਾ ਘੁੱਟਦਾ ਆ ਤੇ ਫਿਰ ਇੱਕ ਰੌਡ ਨਾਲ ਉਸਦੇ ਸਿਰ ਦੇ ਉੱਤੇ ਜ਼ੋਰਦਾਰ ਵਾਰ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੰਦਾ ਆ ਤੇ ਇਸ ਤੋਂ ਬਾਅਦ ਉਹ ਉੱਥੋਂ ਫਰਾਰ ਹੋ ਜਾਂਦਾ ਆ। ਇੱਥੇ ਕਰਨਾ ਲੱਕੀ ਨੇ ਹੀ ਹੁੰਦਾ ਹੈ, ਕਿਉਂਕਿ ਜੋ ਇਸ ਦੀ ਰਾਜਿੰਦਰ ਕੌਰ ਦੀ ਦਰਾਣੀ ਸੀ, ਰਾਜਦੀਪ ਕੌਰ ਸੀ, ਉਸ ਦਾ ਜੋ ਆਸ਼ਿਕ ਸੀ ਉਹ ਪਹਿਲਾਂ ਹੀ ਵਿਦੇਸ਼ ਜਾ ਚੁੱਕਿਆ ਸੀ। ਇਸ ਕਰਕੇ ਇੱਥੇ ਜੋ ਕੁਝ ਵੀ ਕਰਨਾ ਸੀ ਲੱਕੀ ਨੇ ਕਰਨਾ ਸੀ। ਲੱਕੀ ਆਪਣੇ ਨਾਲ ਇੱਕ ਹੋਰ ਲੜਕਾ ਗੋਪੀ ਨਾਮ ਦਾ ਲੈ ਕੇ ਆਇਆ ਹੁੰਦਾ ਆ। ਜੋ ਇਹ ਸਟੋਰੀ ਸੀ, ਇਹ ਜੋ ਰਜਿੰਦਰ ਕੌਰ ਸੀ ਆਪ ਸਾਰੀ ਪੁਲਿਸ ਵਾਲਿਆਂ ਨੂੰ ਦੱਸ ਰਹੀ ਸੀ ਤੇ ਫਿਰ ਇਹ ਦੱਸਦੀ ਹੈ ਕਿ ਇਸ ਤੋਂ ਬਾਅਦ ਜੋ ਲੱਕੀ ਸੀ ਉੱਥੋਂ ਚਲਿਆ ਜਾਂਦਾ ਆ ਤੇ ਫਿਰ ਇਹ ਪਲਾਨ ਦੇ ਮੁਤਾਬਿਕ ਆਪਣਾ ਰੋਣਾ ਧੋਣਾ ਸ਼ੁਰੂ ਕਰ ਦਿੰਦੇ ਨੇ, ਚੀਕਾਂ ਮਾਰਨੀਆਂ ਸ਼ੁਰੂ ਕਰ ਦਿੰਦੇ ਨੇ। ਫਿਰ ਉੱਥੇ ਆਂਢ ਗੁਆਂਢ ਦੇ ਸਾਰੇ ਲੋਕ ਇਕੱਠੇ ਹੁੰਦੇ ਨੇ ਤੇ ਫਿਰ ਇਹ ਅੱਗੇ ਆਪਣੀ ਉਹਨਾਂ ਨੂੰ ਸਟੋਰੀ ਸੁਣਾਉਂਦੀਆਂ ਨੇ। ਇੱਧਰ ਹੁਣ ਜੋ ਪੁਲਿਸ ਵਾਲੇ ਸੀ ਇਹਨਾਂ ਦੇ ਸਾਹਮਣੇ ਵੀ ਸਾਰਾ ਜੋ ਇਹ ਮਾਮਲਾ ਸੀ ਇਹ ਕਲੀਅਰ ਹੋ ਚੁੱਕਿਆ ਸੀ। ਸਵਰਾਜ ਕੌਰ ਦਾ ਭਰਾ ਪ੍ਰਿਤਪਾਲ ਸੀ, ਜੋ ਉਸਨੇ ਸ਼ੱਕ ਜਤਾਇਆ ਸੀ ਉਹ ਵੀ ਇਸਨੇ ਬਿਨਾਂ ਗੱਲੋਂ ਨਹੀਂ ਜਤਾਇਆ ਸੀ, ਕਿਉਂਕਿ ਉਸਦੀ ਆਪਣੀ ਭੈਣ ਦੇ ਨਾਲ ਪਹਿਲਾਂ ਗੱਲਬਾਤ ਹੁੰਦੀ ਰਹਿੰਦੀ ਸੀ। ਸਵਰਾਜ ਕੌਰ ਉਸਦੇ ਨਾਲ ਫੋਨ ਦੇ ਉੱਤੇ ਗੱਲਬਾਤ ਕਰਦੀ ਸੀ ਜਾਂ ਮਿਲਦੇ ਸੀ ਤਾਂ ਉਹ ਗੱਲਬਾਤ ਕਰਦੀ ਸੀ, ਕਿਉਂਕਿ ਸਵਰਾਜ ਕੌਰ ਦਾ ਪਤੀ ਪਹਿਲਾਂ ਹੀ ਮਰ ਚੁੱਕਿਆ ਸੀ, ਜੋ ਦੋ ਬੇਟੇ ਸੀ ਉਹ ਵਿਦੇਸ਼ ਵਿੱਚ ਸੀ ਤੇ ਨੂੰਹਾਂ ਦੀ ਨਾਲ ਤਾਂ ਉਸਦੀ ਬਣਦੀ ਹੀ ਨਹੀਂ ਸੀ। ਤਾਂ ਇਸ ਕਰਕੇ ਉਸਨੇ ਜੋ ਵੀ ਆਪਣਾ ਦੁੱਖ ਸੁੱਖ ਸਾਂਝਾ ਕਰਨਾ ਹੁੰਦਾ ਸੀ ਉਹ ਆਪਣੇ ਭਰਾ ਪ੍ਰਿਤਪਾਲ ਨਾਲ ਕਰਦੀ ਸੀ। ਤਾਂ ਇਸ ਕਰਕੇ ਪ੍ਰਿਤਪਾਲ ਨੂੰ ਸਾਰਾ ਕੁਝ ਪਹਿਲਾਂ ਹੀ ਪਤਾ ਸੀ, ਜੋ ਕੁਝ ਇਸ ਦੀਆਂ ਨੂੰਹਾਂ ਘਰ ਦੇ ਵਿੱਚ ਕਰ ਰਹੀਆਂ ਸੀ ਉਹ ਸਾਰਾ ਕੁਝ ਉਸਨੂੰ ਪਤਾ ਸੀ। ਤਾਂ ਇਸ ਕਰਕੇ ਜਦੋਂ ਉਹ ਬਹੁਤ ਹੀ ਜ਼ਿਆਦਾ ਰੋ ਕੁਰਲਾ ਰਹੀਆਂ ਹੁੰਦੀਆਂ ਨੇ ਤਾਂ ਉਸ ਨੂੰ ਇਹ ਸ਼ੱਕ ਹੁੰਦਾ ਹੈ ਕਿ ਇਹਨਾਂ ਦੀ ਤਾਂ ਮੇਰੀ ਭੈਣ ਦੇ ਨਾਲ ਬਣਦੀ ਨਹੀਂ, ਤਾਂ ਇਹ ਇਸ ਤਰ੍ਹਾਂ ਕਿਉਂ ਡਰਾਮਾ ਕਰ ਰਹੀਆਂ ਨੇ, ਇਹ ਕਿਉਂ ਇਸ ਤਰ੍ਹਾਂ ਦੀ ਓਵਰ ਐਕਟਿੰਗ ਕਰ ਰਹੀਆਂ ਨੇ। ਤਾਂ ਇਸ ਕਰਕੇ ਇਹੀ ਉਸ ਦਾ ਜੋ ਸ਼ੱਕ ਸੀ ਆਪਣੀ ਭੈਣ ਦੇ ਕਾਤਲਾਂ ਤੱਕ ਪਹੁੰਚਾਉਂਦਾ ਆ ਤੇ ਪੁਲਿਸ ਵਾਲੇ ਇਹਨਾਂ ਨੂੰ ਗ੍ਰਿਫਤਾਰ ਕਰ ਲੈਂਦੇ ਨੇ ਤੇ ਇਹਨਾਂ ਦੇ ਉੱਤੇ ਪਰਚਾ ਦਰਜ ਕੀਤਾ ਜਾਂਦਾ ਹੈ ਤੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਤਾਂ ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਤੁਹਾਡੇ ਕੀ ਵਿਚਾਰ ਨੇ, ਤੁਸੀਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਦੱਸ ਸਕਦੇ ਹੋ। ਬਾਕੀ ਐਸੇ ਤਰ੍ਹਾਂ ਨਵੀਆਂ ਤੇ ਸੱਚੀਆਂ ਘਟਨਾਵਾਂ ਦੇ ਨਾਲ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਹਾਂਗੇ। ਜਲਦ ਮਿਲਾਂਗੇ ਇੱਕ ਨਵੀਂ ਤੇ ਸੱਚੀ ਕਹਾਣੀ ਦੇ ਨਾਲ। ਉਦੋਂ ਤੱਕ ਲਈ ਧੰਨਵਾਦ, ਸਤਿ ਸ੍ਰੀ ਅਕਾਲ।